ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਬਾਹਰ, ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ ਸਰ, ਆ ਜਾਓ ਬਾਹਰ।
ਯਾਰ, ਪਿੱਛੇ ਹੋ ਜਾਓ ਯਾਰ।
ਸਾਹਿਬ, ਇੱਕ ਮਿੰਟ ਸਟੇਟਮੈਂਟ ਦੇ ਦਿਓ। ਮਸਲਾ ਕੀ ਕੀ ਹੈ? ਮਸਲਾ ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਸਲਾ ਮਾੜਾ ਦੱਸ ਦਿਓ, ਫੈਸਲਾ ਕੀ ਆਇਆ ਮਾੜਾ।
ਕਿਸ ਤਰ੍ਹਾਂ ਦਾ ਦੇਖਦਾ
ਕੀ ਕਹਿਣਾ ਚਾਹੋਗੇ? ਦੇਖੋ, ਬਹੁਤ ਦੇਰ ਹੋ ਗਈ ਤਕਰੀਬਨ, ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ। ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚੇ ਵਾਂਗੂ ਨੇ ਸਾਰੇ, ਸਾਰੀ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਬਾਹਰ, ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ ਸਰ, ਆ ਜਾਓ ਬਾਹਰ।
ਯਾਰ, ਪਿੱਛੇ ਹੋ ਜਾਓ ਯਾਰ।
ਚਲੋ ਬਾਹਰ ਆ ਜਾਓ, ਬਾਹਰ ਆ ਜਾਓ ਬਾਹਰ।
ਬਾਹਰ ਚੱਲਦੇ।
ਘੁੰਮਣ ਸਾਹਿਬ, ਘੁੰਮਣ ਸਾਹਿਬ, ਕੀ ਘੁੰਮਣ ਸਾਹਿਬ, ਇੱਕ ਮਿੰਟ ਸਟੇਟਮੈਂਟ ਦੇ ਦਿਓ। ਮਸਲਾ ਕੀ ਕੀ ਹੈ? ਮਸਲਾ ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਸਲਾ ਮਾੜਾ ਦੱਸ ਦਿਓ, ਫੈਸਲਾ ਕੀ ਆਇਆ ਮਾੜਾ।
ਕਿਸ ਤਰ੍ਹਾਂ ਦਾ ਦੇਖਦਾ
ਕੀ ਕਹਿਣਾ ਚਾਹੋਗੇ? ਦੇਖੋ, ਬਹੁਤ ਦੇਰ ਹੋ ਗਈ ਤਕਰੀਬਨ, ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ। ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚੇ ਵਾਂਗੂ ਨੇ ਸਾਰੇ, ਸਾਰੀ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਬਾਹਰ। ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ। ਸਰ, ਆ ਜਾਓ ਬਾਹਰ। ਫੇਰ ਮਾੜੇ ਹੱਥ ਫੇਰ।
ਯਾਰ, ਪਿੱਛੇ ਹੋ ਜਾਓ ਯਾਰ।
ਚਲੋ ਬਾਹਰ ਆ ਜਾਓ, ਬਾਹਰ ਆ ਜਾਓ।
ਬਾਹਰ ਬਾਹਰ ਚੱਲਦੇ।
ਘੁੰਮਣ ਸਾਹਿਬ, ਘੁੰਮਣ ਸਾਹਿਬ, ਕੀ
ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਬਾਹਰ। ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ ਆ ਜਾਓ ਬਾਹਰ, ਆ ਜਾਓ ਬਾਹਰ। ਸਰ, ਆ ਜਾਓ ਬਾਹਰ। ਫੇਰ ਮਾੜੇ ਹੱਥ ਫੇਰ।
ਯਾਰ, ਪਿੱਛੇ ਹੋ ਜਾਓ ਯਾਰ।
ਸਾਹਿਬ, ਇੱਕ ਮਿੰਟ ਸਟੇਟਮੈਂਟ ਦੇ ਦਿਓ। ਘੁੰਮਣ ਸਾਹਿਬ, ਕੀ ਕੀ ਹੈ? ਘੁੰਮਣ ਸਾਹਿਬ, ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਘੁੰਮਣ ਸਾਹਿਬ, ਮਾੜਾ ਦੱਸ ਦਿਓ ਫੈਸਲਾ ਕੀ ਹੈ ਮਾੜਾ।
ਕਿਸ ਤਰ੍ਹਾਂ ਦਾ ਦੇਖਦਾ
ਦੇਖੋ, ਬਹੁਤ ਦੇਰ ਹੋ ਗਈ ਤਕਰੀਬਨ, ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ। ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।